ਬਾਈ ਗੁਰਮੀਤ ਆਇਆ ਆਪਣੇ ਕੋਲੇ, ਰਾਸ਼ਨ ਇਕੱਠਾ ਕਰਦੇ ਆ ਹੜ੍ਹ ਪੀੜਤਾਂ ਲਈ। ਬਾਈ ਗੁਰਮੀਤ ਅੱਜ ਬਾਈ ਨਿਰਭੈ ਨੇ ਰੁਪਈਏ।
ਇਹ ਨਿਰਭੈ ਨਹੀਂ ਜਿਹੜਾ ਆਪਣਾ ਮੋਹਰੀ ਕੇ ਗਵਾੜ ਵਾਲਾ ਨੱਥੇ ਦਾ ਲੜਕਾ, ਉਹ ਕੂੜੇ ਬਾਬੇ ਘਰ ਕੋਲੇ ਘਰ ਮਨੀਲਾ ਵਾਲਾ, ਬੇਅੰਤ ਦਾ ਭਰਾ।
ਹਾਂਜੀ, ਠੀਕ ਹੈ ਜੀ। ਉਹ ਕਿਤੇ ਮਨੀਲਾ ਗਿਆ, ਮਨੀਲਾ ਵਾਲਾ। ਠੀਕ ਆ, ਉਹਨਾਂ ਵੱਲੋਂ 10,000 ਰੁਪਇਆ ਆਇਆ, ਬਾਈ ਗੁਰਮੀਤ ਦੇਣ ਆਇਆ।
ਹਾਂ ਹਾਂ,
ਬਹੁਤ ਬਹੁਤ ਧੰਨਵਾਦ ਬਾਈ।
ਨਹੀਂ ਕੋਈ ਨਾ ਬਾਈ, ਧੰਨਵਾਦ। ਤਾਂ
ਤੇ ਇੱਥੇ ਹੜ੍ਹ ਪੀੜਤਾਂ ਦੀ ਸੇਵਾ ਕਰਦੇ ਜੀ। ਬਾਕੀ ਉਧਰ ਵੀ ਦਿਖਾ ਦਿੰਨੇ ਆ ਬਾਈ, ਹਨਾ। ਆਈ ਆ ਜਾਓ ਮਾੜਾ ਜਿਹਾ ਨਾਲ।
ਦਵਾਈਆਂ ਦਾ ਲੰਗਰ ਕਿਹਨੇ, ਕਿਹਦੇ ਵੱਲੋਂ?
ਉਹ ਬਾਈ ਉਹ ਲਖਵੀਰ ਆ ਨਾ ਮੁੰਡਾ ਜਿਹੜਾ ਨਹਿਰ ਵਾਲਾ।
ਆਪਣੇ ਜੱਗਜੀਤ ਕੇ?
ਹਾਂ, ਜੱਗ ਜੀਤ ਕੇ ਬਾਈ, ਜੱਗ ਜੀਤ ਕੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਉਹ ਮੁੰਡਾ ਲਖਵੀਰ ਨੇ ਦਿੱਤਾ ਇਹ।
ਬਹੁਤ ਚੰਗੀ ਗੱਲ ਹੈ ਯਾਰ। ਥੋੜੇ ਥੋੜੇ ਨਾਲ ਉਹਦੇ ਕਹਿਣ ਨੂੰ ਕਣੀ ਕਣੀ ਨਾਲ ਦਰਿਆ ਭਰ ਜਾਂਦਾ ਹਨਾ।
ਇਹ ਦਵਾਈਆਂ ਬਾਈ ਤੁਹਾਡੇ ਵੱਲੋਂ ਹਨਾ।
ਆ ਮਿੱਤਰ ਆ ਮੇਰਾ, ਡਾਕਟਰ ਹੈ ਸਰਕਾਰੀ।
ਅੱਛਾ, ਠੀਕ ਆ, ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਯਾਰ, ਬਹੁਤ ਚੰਗੀ ਗੱਲ ਹੈ।
ਇਹਨੇ ਹਸਪੀਟਲ 'ਚ ਦਵਾਈਆਂ ਦਵਾਈਆਂ
ਹਾਂਜੀ,
ਹਾਂ,
ਕੁਛ ਆ, ਆਪਾਂ ਅੱਜ ਮੁੱਲ ਲੈ ਕੇ ਆਏ।
ਬਹੁਤ ਚੰਗੀ ਗੱਲ ਆ ਯਾਰ, ਇਹ ਵੀ ਬਹੁਤ ਵੱਡੀ ਗੱਲ ਆ।
ਠੀਕ ਹੈ, ਠੀਕ ਆ।
ਧੰਨਵਾਦ।
ਧੰਨਵਾਦ ਬਈ ਡਾਕਟਰ ਸਾਹਿਬ ਦਾ।
ਸਾਰੀਆਂ ਦਵਾਈਆਂ ਬਾਈ, ਕੋਈ ਖੁਰਕ ਤੋਂ, ਕੋਈ ਨੱਕ ਵਾਲੀ, ਕੋਈ ਕੰਨ ਵਾਲੀ, ਕੋਈ ਅੱਖ ਵਾਲੀ, ਹਨਾ, ਸਾਰੀਆਂ ਵਿੱਚ ਪਾਈਆਂ ਹੋਈਆਂ।
ਹਾਂ, ਸਾਰੀਆਂ ਦਵਾਈਆਂ
ਜਿਵੇਂ ਆ ਕੱਲਾ ਕੱਲਾ ਬਾਈ ਲਿਫਾਫਾ ਨਾ।
ਇਹ ਇਹਨਾਂ ਤੇ ਲਿਖਤਾ।
ਹਾਂ, ਇਹਨਾਂ ਤੇ ਸਾਰਿਆਂ ਤੇ ਲਿਖਿਆ ਹੋਇਆ ਬਾਈ ਆਪਣਾ।
ਹਾਂ,
ਜਿਵੇਂ ਆਹ ਕੋਈ ਬੁਖਾਰ ਵਾਲੀ ਆਹ ਤੇ ਲਿਖਿਆ ਹੋਇਆ ਬਾਈ, ਸਾਰਿਆਂ ਤੇ ਲਿਖਿਆ ਵਾ।
ਇਹਦੇ ਉੱਤੇ ਲਿਖ।
ਇਹ ਚ ਪਾਏ ਵੇ ਆ ਕੋਲਗੇਟ, ਬੁਰਸ਼, ਸਾਬਣ ਜਾਂ ਦਵਾਈਆਂ, ਹਰੇਕ ਚ ਅਲੱਗ ਅਲੱਗ ਪਾਏ।
ਹੂੰ,
ਜਿਵੇਂ ਆਹ ਟੱਬ ਭਰ ਭਰ ਰੱਖੀ ਜਾਂਦੇ ਆ। ਇਹਨਾਂ 'ਚ ਕੋਈ ਚੀਜ਼ ਹਜੇ ਘੱਟ ਆ, ਤਾਂ ਕਰਕੇ ਇਹ 'ਚ ਪਾ ਕੇ ਫੇਰ ਆਪਾਂ ਪੈਕ ਕਰਕੇ ਵਿੱਚ ਰੱਖ ਦਿੰਦੇ ਆ ਬਾਈ।
ਬਹੁਤ ਚੰਗੀ ਗੱਲ। ਹੂੰ, ਬਹੁਤ ਸਹਿਯੋਗ ਦਿੱਤਾ ਜਿਹਨੇ ਪਿੰਡ ਨੇ, ਹੈਨਾ ਹੈਨਾ।
ਉਹ ਜਿਵੇਂ ਹਾਂਜੀ ਹਾਂ, ਬਹੁਤ ਜ਼ਿਆਦਾ ਬਾਈ ਸਹਿਯੋਗ ਨਜਾਇਜ਼ ਬਾਈ।
ਹਾਂ, ਨਹੀਂ ਠੀਕ ਹੈ ਯਾਰ, ਸ਼ਾਬਾਸ਼ ਯਾਰ, ਹੈਨਾ।
NRI ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹਨਾ, ਬਹੁਤ ਖੜੇ ਆ ਮੋਢੇ ਨਾਲ ਮੋਢਾ ਲਾ ਕੇ।
ਹਾਂ, ਬਹੁਤ ਬਹੁਤ ਚੰਗੀ ਗੱਲ ਹੈ।
ਆਹ ਜਿਵੇਂ ਬਾਈ, ਜਿਵੇਂ ਆਹ ਇੱਕ ਤਾਂ ਬਾਈ ਤੁਹਾਡੇ ਵਾਲਾ ਟਰਾਲਾ ਹਨਾ, ਬਾਈ ਸੁਖਜਿੰਦਰ ਹੁਣ ਆਹ ਟਰਾਲਾ ਸੋਹਲ ਲੈ ਕੇ ਆਏ ਹੈ।
ਇਹੀ ਹੁੰਦਾ। ਉਹ ਚਾਰ ਹੋ ਗਿਆ ਹਨਾ, ਇੱਕ ਹੋਰ ਚਾਰ ਕਾਹ ਚ, ਦੋ ਟਰਾਲੇ ਚਾਰ।
ਦੋ ਟਰਾਲੇ ਉਹ ਗੁਰਦੁਆਰਾ ਸਾਹਿਬ ਖੜੇ ਆ ਬਾਈ।
ਅੱਛਾ, ਉੱਥੇ ਖੜੇ, ਠੀਕ ਹੈ।
ਹਾਂਜੀ, ਇੱਕ ਆ ਹੁਣ ਆਹ ਟਰਾਲਾ ਬਾਈ, ਇਹ ਚ ਪਾਣੀ ਹੋਈ ਆ ਸਾਰੇ ਚ।
ਉਹ ਪਰ ਇਹ ਚ ਵੀ ਪਾਣੀ, ਉਰਲੇ ਚ ਵੀ ਪਾਣੀ ਹੈ।
ਇਹ ਚ ਇੱਕ ਚ ਪਾਣੀ ਆ ਬਾਈ,
ਨਹੀਂ, ਇਹ ਚ
ਇਹ ਚ
ਇਹ ਚ
ਰਾਸ਼ਨ ਆ ਬਾਈ,
ਤਾਂ ਰਾਸ਼ਨ ਜਾਊਗਾ।
ਰਾਸ਼ਨ, ਇਹ ਚ ਰਾਸ਼ਨ।
ਆਟਾ ਉਟਾ ਦਾ ਸੁੱਕਾ ਹੋਊਗਾ ਸਮਾਨ।
ਅਰੇ ਸੁੱਕਾ ਲੱਦਤਾ ਉਹ ਚ।
ਹਾਂ ਹਾਂ,
ਹਾਂ, ਇਹ ਚ ਲੱਦਿਆ ਪਿਆ ਭਰਿਆ ਵਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇੱਕ ਉਹ ਪੱਗੇ ਵਾਲੇ, ਪੱਗੇ ਦੇ ਮੁੰਡੇ ਉਧਰ ਤੂੜੀ ਵਾਲਾ ਇਕੱਠਾ ਕਰੀ ਜਾਂਦੇ ਆ।
ਇੱਕ ਉਹ ਹੋ ਗਿਆ ਤੇ ਆ ਆ ਆ ਫਿਰ ਕਾਹ ਚ ਪਾਇਆ ਜਾਊ?
ਹਾਂਜੀ, ਇਹ ਚ ਪੈ ਜਾਣਾ ਅੱਧਾ ਬਾਈ ਅਜੇ।
ਬਸ ਫੇਰ ਤਾਂ ਠੀਕ ਆ।
ਹਾਂ, ਇਹ ਚ ਪੈ ਜਾਣਾ।
ਹਾਂ,
ਇੱਕ ਚੋਕਰ ਦਾ ਹੁਣ ਜਵਾਰ ਚੋਂ ਭਰਨ ਚੱਲੇ ਆ
ਇੱਕ
ਇੱਕ ਚੋਕਰ
ਬਾਈ।
ਚੋਕਰ ਦਾ ਜਵਾਰ ਤੋਂ ਭਰੀ ਜਾਂਦੇ ਆ ਬਾਈ।
ਦਾ ਹੋ ਜਾਣਾ। ਹਾਂ,
ਦੋ ਚਾਰ ਦੇ।
ਪੰਜ ਛੇ ਟਰਾਲੇ ਹੋ ਜਾਣੇ ਹਨਾ।
ਦੋ ਚਾਰ ਦੇ ਛੇ ਟਰਾਲੇ ਹੋ ਜਾਣਗੇ।
ਹਾਂ, 7-8 ਹੋਈ ਜਾਣੇ ਆ ਬਾਈ ਸਾਰੇ।
ਬਹੁਤ ਵੱਡੀ ਗੱਲ ਆ ਯਾਰ ਹਨਾ।
ਹਾਂਜੀ ਹਾਂ ਬਾਈ, ਹਜੇ 2-3 ਦਿਨ ਹੈਗੇ ਆ ਇੱਥੇ।
ਹਾਂ ਹਾਂ, ਵੀ ਕਈ ਵਾਰੀ ਕੋਈ ਕਿਸੇ ਤੱਕ ਪਹੁੰਚਿਆ ਨਹੀਂ ਜਾਂਦਾ ਹਨਾ, ਜਿਵੇਂ ਉਹ ਅੰਦਰਲੀਆਂ ਗਲੀਆਂ ਗੁਲੀਆਂ ਨਾ
ਜੇ ਕਿਤੇ ਹੋਰ ਵੀਰ ਭਰਾ ਨੇ ਕਿਹਾ ਆਪਾਂ ਜਵਾਬ ਕਿਸੇ ਨੂੰ ਨਹੀਂ। ਹਾਂਜੀ ਹਾਂ, ਹਾਂਜੀ
ਜੇ ਕਿਸੇ ਦੇ ਘਰੇ
ਪਹੁੰਚਿਆ ਗਿਆ
ਹਾਂਜੀ।
ਵੀ ਆਪਾਂ ਨਹੀਂ ਜਾਇਆ ਗਿਆ ਹਨਾ ਚਾਹਨੇ।
ਤੇ ਇੱਥੇ ਬਾਬੇ ਕੌਂਕੇ ਵਾਲੇ ਦੇ ਡੇਰੇ ਹੀ ਹੁੰਦੇ ਆ,
ਬਾਬੇ ਕੌਂਕਲ ਦੇ ਸਥਾਨ ਤੇ ਆ ਕੇ ਬਾਈ ਸੇਵਾ ਫੜਾ ਸਕਦਾ ਆਪਣੇ ਕੋਲੇ।
ਸੇਵਾ ਕਰ ਸਕਦਾ। ਠੀਕ, ਬਹੁਤ ਚੰਗੀ
ਹਾਂਜੀ, ਸੇਵਾ ਇੱਥੇ ਹੱਥੀਂ ਕਰ ਵੀ ਸਕਦਾ ਤੇ ਸੇਵਾ ਫੜਾ ਵੀ ਸਕਦਾ ਬਾਈ।
ਫੜਾ ਵੀ ਸਕਦਾ। ਬਹੁਤ ਚੰਗੀ ਗੱਲ ਆ। ਇਹ ਮੂਹਰੇ ਲੱਗਣਾ ਚਾਹਣੇ ਔਖਾ ਬਹੁਤ ਹੁੰਦਾ, ਇਹ ਤੁਹਾਡੇ ਵਾਸਤੇ ਬਹੁਤ ਵੱਡੀ ਗੱਲ ਆ।
ਨਹੀਂ, ਇੱਕ ਗੱਲ ਹੋਰ ਆ ਬਾਈ, ਤੁਹਾਡੀ ਗੱਲ ਵਿੱਚ ਕੱਟ ਕੇ, ਇਹ ਜਿੱਦਾਂ ਜਿੰਨਾ NRIਆਂ ਦਾ ਬਈ ਸਹਿਯੋਗ ਆਇਆ, ਪਿੰਡ ਵਾਲਿਆਂ ਦਾ ਆਇਆ, ਸਾਰਾ ਕੁਝ ਕਾਪੀ ਤੇ ਲਿਖਿਆ ਵਾ।
ਕੰਮ ਛੱਡਿਆ ਹਨਾ। ਹਾਂ ਹਾਂ,
ਹਾਂ, ਸਾਡਾ ਤਾਂ ਇਹ ਮਸਲਾ ਹੈ, NRI ਦੇ ਅਲੱਗ ਲਿਸਟ ਲਾਵਾਂਗੇ ਫੋਟੋ ਰੇਟ ਕੱਢ ਕੇ, ਕਿਉਂਕਿ ਇਕੱਲੀ ਇਕੱਲੀ ਚੀਜ਼ ਦਾ ਹਿਸਾਬ ਦੇਣਾ ਬਾਈ ਆਪਾਂ ਨੂੰ।
ਬਸ ਸਭ ਬਹੁਤ ਵਧੀਆ ਗੱਲ ਆ।
ਚੰਗਾ, ਜਿਹੜੀਆਂ ਜਾਣੀ ਕਿ ਜਿਵੇਂ ਜਿਵੇਂ ਗਵਾੜ ਆ ਬਾਈ, ਹਰੇਕ 'ਚ ਲਿਸਟ ਲੱਗੂਗੀ ਆਪਣੀ।
ਬਸ ਬਈ ਆ ਭਾਈ ਆਹ ਦਾਨ ਆਇਆ,
ਹਾਂ, NRIਆਂ ਵੱਲੋਂ ਆਇਆ ਸੀ, ਇੰਨਾ ਸਮਾਨ ਲਿਆਂਦਾ ਗਿਆ, ਇੰਨਾ ਉੱਥੇ ਵਰਤਾਇਆ ਗਿਆ, ਜਿਵੇਂ ਵੀ ਹੈ ਚੰਗਾ ਇਕੱਲੀ ਇਕੱਲੀ ਚੀਜ਼ ਦਾ ਹਿਸਾਬ ਕਿਤਾਬ ਦਿੱਤਾ ਜਾਊਗਾ।
ਬਹੁਤ ਚੰਗੀ ਗੱਲ, ਬਹੁਤ ਵਧੀਆ। ਖੇਤਾਂ ਵਾਲੇ ਦੇ।
ਹਾਂ, ਉਹ ਰਹਿੰਦੇ ਆ ਹਜੇ ਬਾਈ, ਉੱਥੇ ਜਾਵਾਂਗੇ ਅਗਲਾ ਦਲੇਲੂ ਕੇ ਰਹਿ ਗਏ।
ਫੋਨ ਕਰਿਆ ਜਾਵੇ ਨਿਗਾਹ ਜੀ, ਉਹਨਾਂ ਨੇ ਫੜਾ ਦੇ।
ਹਾਂ ਜੀ।
ਹਾਂ, ਸਹੀ ਗੱਲ ਆ ਵੀ ਉਹ ਇੱਥੇ।
ਰਹਿੰਦੇ ਬੰਦ ਤੇ ਕੇ ਵੀ ਰਹਿੰਦੇ ਆ।
ਹਾਂ, ਨਹੀਂ ਰਹਿਣ ਨੂੰ ਤਾਂ ਬਹੁਤ ਘਰ ਰਹਿ ਗਏ ਹੋਣਗੇ,
ਹਾਂਜੀ
ਬਹੁਤ ਰਹਿ ਗਏ ਵਿੱਚ ਬਾਈ। ਆਵਾਂ ਪਿੰਡ
ਕਈਆਂ ਨੂੰ ਆਏ ਆ ਵੀ ਆਉਣਗੇ, ਹਰ ਇੱਕ ਤਾਂ ਨਹੀਂ ਜਾਇਆ ਜਾਂਦਾ
ਹਾਂਜੀ।
ਇੱਕ ਆਵਾਂ
ਨਾ, ਇਧਰ ਪੈਕਿੰਗ ਵੀ ਕਰਨੀ ਆ,
ਇਹ ਤਾਂ ਮੀਂਹ ਨੇ ਕਰਾ ਇੱਕ ਮੀਂਹ ਪਈ
ਮੌਸਮ ਖਰਾਬ ਸੀਗਾ ਬਾਈ।
ਬਾਕੀ ਮੌਸਮ ਵੀ ਬਾਹਲਾ ਸੀਗਾ।
ਗਿਆ ਨਾ 2 ਦਿਨ ਉਹਨੇ ਖਰਾਬ ਕਰਤਾ।
ਮੌਸਮ ਖਰਾਬ ਸੀ ਬਾਈ, ਫਿਰ ਆਹ ਨਿੱਕੀ ਨਿੱਕੀ ਚੀਜ਼ ਆ, ਫਿਰ ਇਹ ਤੇ ਟਾਈਮ ਬਹੁਤ ਲੱਗ ਜਾਂਦਾ ਨਾ, ਤਾਂ ਕਰਕੇ।
ਹਾਂ,
ਬਾਕੀ ਬਾਹਰੋਂ ਬੰਦੇ ਫੋਨ ਬਹੁਤ ਲਾਈ ਜਾਂਦੇ ਪੈਸਿਆਂ ਨੂੰ, ਕੋਈ ਕਿਹਦੇ ਹੱਥ ਭੇਜੀ ਜਾਂਦਾ, ਕੋਈ ਕਿਹਦੇ ਹੱਥ
ਨਹੀਂ ਨਹੀਂ, ਬਹੁਤ ਬਾਈ ਪੈਸੇ ਆਈ ਜਾਂਦੇ ਆ।
ਬਹੁਤ
ਭੇਜੀ ਜਾਂਦਾ,
ਹਾਂ, ਸਾਰੇ ਜਿਹੜੇ।
ਸਾਰੇ ਪਿੰਡ ਨੇ ਬਹੁਤ।
ਕਿਸੇ ਨੇ ਕਿਹਨੂੰ ਪਾਤੇ, ਕਿਸੇ ਨੇ ਕਿਹਨੂੰ ਆਏ ਬਾਈ।
ਹੈ।
ਹਾਂਜੀ, ਬੀਪੀ ਵਾਲੀਆਂ ਗੋਲੀਆਂ ਵੀ ਹੈਗੀਆਂ।
ਠੀਕ ਹੈ, ਠੀਕ।
ਸਾਰੀਆਂ ਦਵਾਈਆਂ ਨਾਲ।
ਇਹ ਵਿਚਾਰਾ ਦਵਾਈਆਂ ਇਹਨਾਂ ਨੇ ਚਲੋ ਫ੍ਰੀ ਸੇਵਾ ਕੀਤੀ ਆ।
ਨਹੀਂ ਨਹੀਂ, ਬਹੁਤ ਵੱਡੀ ਗੱਲ ਆ, ਦਵਾਈਆਂ ਦੀ ਸੇਵਾ ਸਭ ਤੋਂ ਵੱਡੀ ਸੇਵਾ
ਹਾਂ, ਨਹੀਂ ਬਹੁਤ।
ਹਾਂਜੀ, 70-80 ਹਜ਼ਾਰ ਦਾ ਸਮਾਨ ਬਣ ਜਾਣਾ ਮੌਜ ਨਹੀਂ ਬਾਈ।
ਇਹ ਹੈ। ਹਾਂ,
ਹਾਂ
ਬਹੁਤ ਬਹੁਤ ਧੰਨਵਾਦ ਆ ਬਈ ਜਿਹਨੇ ਵੀ ਜਿੰਨਾ ਯੋਗਦਾਨ ਪਾਇਆ ਹਨਾ।
ਹਾਂ, ਤਿਲ ਫੁੱਲ ਜਿੰਨਾ ਵੀ ਪਾਇਆ ਬਾਈ, ਆਪਾਂ ਤਾਂ ਅੱਗੇ ਤੁਹਾਨੂੰ ਕਿਹਾ ਵੀ ਨਿੱਕੀ ਨਿੱਕੀ ਕੌਲੀ, ਗਰੀਬਾਂ ਨੇ ਕੌਲੀ ਪਾਈ ਆ, ਥਾਲ ਵੀ ਪਾਇਆ ਹਨਾ।
ਹਾਂ, ਦਾਨ ਹੀ ਚੈਨੇ ਉਹ ਸਭ ਤੋਂ ਵੱਡਾ ਹੈ, ਠੀਕ ਹੈ ਨਾ।
ਹਾਂ ਹਾਂਜੀ ਹਾਂਜੀ ਬਾਈ।
ਉਹ ਲੋਕਾਂ ਨੇ।
ਇੱਕ ਜਿਹੜੇ ਆਹ ਵਾਲਾ ਦੇਖ ਲਿਓ ਬਾਈ, ਜਿਹੜੀ ਮੇਨ ਮੇਨ ਬੇਸਿਕ ਉਹ ਵਿੱਚ ਪਾਤੀ ਸਾਰੀ।
ਹਾਂ
ਹਾਂਜੀ ਹਾਂਜੀ
ਤੇ ਆਹ ਜਿਵੇਂ ਕੋਈ ਸਪੈਸ਼ਲ ਆ, ਉੱਥੇ ਕੋਈ ਬੰਦਾ ਹੁੰਦਾ ਡਾਕਟਰ, ਉਹਨਾਂ ਨੂੰ ਦਿੱਤੀਆਂ ਜਾਂਦੀਆਂ। ਇਹ ਸਲਾਹ ਨਾ ਦੇਣ ਵਾਲੀਆਂ, ਜਿਵੇਂ ਆ ਜਵਾਕਾਂ ਦੇ ਵਾਸਤੇ ਆ, ਉਹ
ਹਾਂ
ਹਾਂਜੀ
ਅੱਖਾਂ ਕੰਨਾਂ 'ਚ ਪਾਉਣ ਵਾਲੇ ਆ, ਕੁਛ ਲੇਡੀਜ਼ ਵਾਲੀਆਂ।
ਜਿੰਨੀਆਂ ਵੀਰੇ ਪੀਣ ਵਾਲੀਆਂ ਦਵਾਈਆਂ ਨੇ ਨਾ, ਇਹ
ਵੀ
ਹਾਂਜੀ
ਸਾਰੀਆਂ ਮੇਨਲੀ ਜਵਾਕਾਂ ਵਾਲੀਆਂ ਨੇ। ਇੱਕ ਕਫ ਸਿਰਪ ਨੇ ਵਿੱਚ ਵੱਡਿਆਂ ਵਾਲੇ, ਉਹ ਆਪਾਂ ਤੁਹਾਨੂੰ ਅਲੱਗ ਕਰਕੇ ਦੇ ਦਿੰਦੇ।
ਹਾਂਜੀ।
ਠੀਕ ਆ ਬਾਈ,
ਬਾਕੀ ਇਹ ਜਿਹੜਾ ਉੱਥੇ ਮੈਡੀਕਲ ਕੈਂਪ ਲੱਗੇ ਹੋਏ
ਬਸ ਠੀਕ ਆ।
ਹਾਂ ਬਾਈ, ਆ ਜਿਹੜੀਆਂ ਇਹ ਮੈਕਸ ਆ, ਇਹ
ਉਹਨਾਂ ਨੂੰ ਦੇ ਦਿਓ,
ਹਾਂ ਬਾਈ, ਉਹਨਾਂ ਨੂੰ
ਉਹ ਡਾਕਟਰ ਦੇ ਸਕਦਾ ਨਾ,
ਉਹਨਾਂ ਨੂੰ ਦਿੱਤੀਆਂ ਜਾਣਗੀਆਂ।
ਵੀਰੇ ਸਰਕਾਰੀ
ਆਪਾਂ ਨੂੰ ਕੋਈ ਪਤਾ
ਹਾਂ ਹਾਂ
ਡਾਕਟਰ ਆਏ ਆ, ਇਹਨਾਂ ਨੇ ਬਾਈ ਬਹੁਤ ਸਹੂਲਤ ਦਿੱਤੀ ਆ ਆਪਾਂ ਨੂੰ ਉੱਥੇ ਹੜ੍ਹ ਪੀੜਤਾਂ ਲਈ ਲਿਜਾਣ ਲਈ।
ਨਹੀਂ ਹੈ ਨਾ। ਹਾਂ
ਬਾਈ ਕਿਹੜਾ ਪਿੰਡ ਆਪਣਾ ਬਾਈ ਜੀ?
ਮੇਰਾ ਬਲਾਸਪੁਰ ਵੀਰੇ।
ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ ਬਾਈ
ਹਾਂਜੀ ਹਾਂਜੀ,
ਧੰਨਵਾਦ ਬਾਈ, ਬਹੁਤ
ਇੰਨਾ
ਕੋਈ ਨਾ
ਬਹੁਤ ਸਾਥ ਦੇਣ ਲਈ ਸਾਡਾ।
ਤੁਹਾਡਾ ਸਹਿਯੋਗ ਦੇਣ ਲਈ ਹਨਾ ਬਾਈ।
ਕੋਈ ਨਾ ਵੀਰੇ, ਕੋਈ ਨਾ, ਜਿੰਨੇ ਜੋਗੇ ਹੋਏ ਜ਼ਰੂਰ ਕਰਾਂਗੇ।
ਬਾਕੀ ਆ ਲਖਵੀਰ ਖੜਾ ਏ ਨਹਿਰ ਤੋਂ।
ਵੀਰੇ, ਹੈ ਤਾਂ ਇੱਕ ਦਾ ਫੋਨ ਹੀ ਆ, ਕਰਨ ਵਾਲਾ ਤਾਂ ਪ੍ਰਮਾਤਮਾ ਹੀ ਆ,
ਹਾਂ
ਹਾਂ,
ਹਾਂਜੀ ਹਾਂ
ਆਪਣਾ ਕੀ ਲੱਗਦਾ ਇਹਦੇ ਚ।
ਬਾਕੀ ਨਾ ਬਈ ਕਹਿੰਦੇ ਹੁੰਦੇ ਆ 100 ਕੰਮ ਆ ਇੱਕ ਆਰੀ, ਹਨਾ।
ਹਾਂ ਬਿਲਕੁਲ
ਇਹ ਚੀਜ਼ ਤਾਂ ਅਕਸਰ ਜੇ ਕੋਈ ਬੰਦਾ ਆਹਰ ਕਰਦਾ ਤੇ ਇਹ ਬਹੁਤ ਵੱਡੀ ਸੇਵਾ ਹੀ ਹੁੰਦੀ ਹਨਾ।
ਬਿਲਕੁਲ।
ਬਾਈ, ਇੱਕ ਗੱਲ ਬਹੁਤ ਸੋਹਣੀ ਲੱਗੀ ਗੱਲ ਲਖਵੀਰ ਦੀ ਮੈਨੂੰ, ਪਤਾ ਕੀ ਗੱਲ ਵਿੱਚ ਟੋਕਦਾ, ਕਹਿੰਦਾ ਇਹੋ ਜਿਹਾ ਕੁਛ ਜੇ ਦੁੱਖ ਆ ਜਾਂਦਾ ਨਾ, ਸਾਰਿਆਂ ਨੂੰ ਇੱਕ ਕਰ ਜਾਂਦਾ ਬਾਈ, ਕਿਸੇ ਨਾਲ ਕੋਈ ਰੋਸਾ ਹੁੰਦਾ, ਕਦੇ ਕੋਈ ਰੋਸਾ ਹੁੰਦਾ ਨਾ ਬਾਈ, ਆਹ ਸਾਰੇ ਇੱਕ ਹੋ ਜਾਂਦੇ ਆ।
ਹਾਂ
ਹੁਣ ਮੈਨੂੰ ਪਤਾ ਬਾਈ, ਕਈ ਆਪਾਂ ਇੱਕ ਦੂਜੇ ਨਾਲ ਪਾਸੇ ਮੂੰਹ ਕਰਕੇ ਵੀ ਲੰਘਣ ਵਾਲੇ ਹੁੰਦੇ ਆ, ਇੱਥੇ ਆਪਾਂ ਇੱਕ ਹੋ ਜਾਂਦੇ ਆ ਬਾਈ ਹਨਾ।
ਹਾਂ, ਇਹ ਵਕਤ ਹੀ ਹੁੰਦਾ ਜਿਹੜਾ ਜੋੜਦਾ ਹਨਾ।
ਹਾਂਜੀ ਵਕਤ। ਹਾਂਜੀ ਹਾਂ।
ਤਾਂ ਹੀ ਤਾਂ ਅਗਲਾ ਕਹਿੰਦਾ ਵੀ ਜੇ ਕਿਸੇ ਦੇ
ਖੁਸ਼ੀ ਤੋੜ ਜਾਂਦੀ ਹੈ ਕਈ ਵਾਰੀ, ਵਕਤ ਜੋੜ
ਹਾਂਜੀ
ਵਕਤ ਪਵੇ
ਜਾਂਦਾ।
ਹਾਂਜੀ।
ਤਾਂ ਇਹਦੇ ਨਹੀਂ ਦੇਖਣਾ ਚਾਹੀਦਾ, ਵਿਆਹ ਸ਼ਾਦੀ 'ਚ ਨਾ ਜਾਓ ਤੇ ਵਕਤ 'ਚ ਜਾ ਵੜੋ, ਵਕਤ
ਹਾਂ, ਸਹੀ ਗੱਲ ਆ ਬਾਈ।
ਵਕਤ ਜਾਓ, ਸੱਚ ਆ ਬਾਈ।
ਇਕੱਠੇ ਕਰਦਾ। ਤੇ ਉੱਥੇ ਵੀ ਆਈ ਆ, ਉੱਥੇ ਹੁਣ ਜਿਹੜੇ ਇੱਕ ਦੂਜੇ ਨਾਲ ਖਹਿੰਦੇ ਹੋਣਗੇ, ਉਹਨਾਂ ਨੇ ਇੱਕ ਦੂਜੇ ਦਾ ਸਮਾਨ ਕੱਢਿਆ
ਹੂੰ।
ਹਾਂ, ਨਹੀਂ ਸਹੀ ਗੱਲ ਆ ਬਾਈ।
ਹਨਾ।
ਹਾਂ,
ਕੱਢਿਆ ਕੱਢਿਆ।
ਕੋਈ ਕਿਸੇ ਦੇ ਡੰਗਰ ਲੈ ਕੇ ਆਇਆ, ਕੋਈ ਕਿਸੇ ਦੇ ਬੱਚੇ ਕੱਢੇ, ਉੱਥੇ ਕਿਹੜਾ ਦੇਖਿਆ ਵੀ ਆਹ ਡੁੱਬ ਜੇ ਇਹਦੇ ਨਾਲ ਆਪਣੀ ਬਣਦੀ ਨਹੀਂ।
ਹਾਂਜੀ, ਉਹੀ ਤਾਂ ਗੱਲ ਆ ਬਾਈ।
ਤੇ ਆਪਣੇ ਤਾਂ ਹੈ ਹੀ ਨਹੀਂ, ਖੂਨ 'ਚ ਹੀ ਹੈ ਨਹੀਂ ਪੰਜਾਬੀਆਂ ਦੇ।
ਹਾਂਜੀ ਹਾਂਜੀ।
ਤੇ ਵੈਸੇ ਕੱਲ੍ਹ ਇੱਕ ਵੀਡੀਓ ਦੇਖੀ ਮੈਂ, ਉਹ ਗਰੇਵਾਲ ਹੁਣੀ ਨਾ ਮਹਾਰਾਜ ਦੇ ਸਰੂਪ ਲੈ ਕੇ ਆਉਂਦੇ ਆ ਕਿਸੇ ਪਿੰਡ ਚੋਂ, ਗਰੇਵਾਲ ਹੁਣੀ, ਉਹ ਸਾਰਾ ਪਿੰਡ ਆਏ ਨਾ ਮਗਰ ਆਉਂਦਾ, ਜਿਵੇਂ ਨਾ ਮਹਾਰਾਜ ਨੇ ਕਿਲ੍ਹਾ ਨਹੀਂ ਛੱਡਿਆ ਸੀ ਅਨੰਦਪੁਰ ਦਾ ਤੇ ਸੰਗਤਾਂ ਰੋਂਦੀਆਂ ਸੀ, ਤੇ ਗੁਰੂ ਮਹਾਰਾਜ ਦੇ ਸਰੂਪ ਮੂਹਰੇ ਜਾਂਦੇ ਤਾਂ ਸਾਰਾ ਪਿੰਡ ਮਗਰ ਆਉਂਦਾ ਰੋਂਦਾ।
ਹਾਂ, ਅਰਵਿੰਦਰ ਗਰੇਵਾਲ ਹੁਣੇ ਨਾ ਬਾਈ। ਹਾਂਜੀ ਹਾਂ। ਹੂੰ। ਹਾਂਜੀ।
ਵੇਖ ਲੈ ਯਾਰ, ਉਹਨਾਂ ਨੂੰ ਕਿੱਥੇ ਦਾ ਜਾਂ ਆਪਣੇ ਘਰੇ ਬਜ਼ੁਰਗ ਆ, ਆਪਾਂ ਨੂੰ ਆਸਰਾ ਹੁੰਦਾ, ਤੇ ਉਹਨਾਂ ਨੇ ਆਖਿਆ ਵੀ ਸਾਡਾ ਬਾਪੂ ਤਾਂ ਚੱਲਿਆ, ਸੁਰੱਖਿਆ ਥਾਵਾਂ ਤੇ ਭੇਜਣ ਲੱਗੇ ਆ, ਤੇ
ਚੱਲਿਆ ਯਾਰ।
ਹੂੰ।
ਉਹਨਾਂ ਨੂੰ ਐਂ ਲੱਗਿਆ ਵੀ ਅਸੀਂ ਬਾਪੂ ਤੋਂ ਬਿਨਾਂ ਨਿਹੱਥੇ ਹਾਂ।
ਪਰ ਨਹੀਂ, ਉਹਦਾ ਸਿਰ ਤੇ ਹੱਥ ਆ ਤੇ ਉਹਨਾਂ ਨੇ ਵਧੀਆ ਸੋਚਿਆ ਮਹਾਰਾਜ ਦੇ ਸਰੂਪ ਵੀ ਆਪਾਂ ਇਹਨਾਂ ਨੂੰ ਸੁਰੱਖਿਆ ਥਾਵਾਂ ਤੇ ਪਹੁੰਚਾਈਏ।
ਸਹੀ ਗੱਲ।
ਆਪ ਹਜੇ ਉਹਨਾਂ ਨੇ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ।
ਹੂੰ।
ਪਹਿਲਾਂ ਆਖਿਆ ਵੀ ਗੁਰੂ ਸਾਹਿਬ ਨੂੰ ਭੇਜੀਏ, ਤੇ ਪਰ ਉਹਨਾਂ ਨੇ ਰੋ ਕੇ ਨਮ ਅੱਖਾਂ ਨਾਲ ਭੇਜਿਆ ਮਹਾਰਾਜ।
ਹਾਂਜੀ, ਸਹੀ ਗੱਲ ਆ ਬਾਈ।
ਤੇ ਇਹ ਸਾਡੇ ਯਾਰ ਕੌਮ 'ਚ ਹੀ ਆ, ਗੁਰੂਆਂ ਨੇ ਅਕਸਰ ਬਲੱਡ ਹੀ ਆ, ਤੇ ਇਹ ਸਭ ਤੋਂ ਵੱਡੀ ਦੇਣ ਹੀ ਆ ਪੰਜਾਬੀਆਂ ਦੀ।
ਹਮਦਰਦੀ ਆ ਯਾਰ, ਅਣਖ ਵੀ ਆ। ਸਹੀ ਗੱਲ ਆ ਬਾਈ। ਹੂੰ।
ਅੱਜ ਜੇ ਕੋਈ ਯੂਪੀ, ਬਿਹਾਰ ਦਾ, ਹਰਿਆਣੇ ਦੇ ਲੋਕ ਆਈ ਜਾਂਦੇ ਆ ਮਦਦ ਵਾਸਤੇ, ਉਹ ਇਹੀ ਦੇਖਦੇ ਆ ਯਾਰ ਪੰਜਾਬੀ ਘੈਂਟ ਬੰਦੇ।
ਹੂੰ। ਘੈਂਟ ਬੰਦਾ, ਸਹੀ ਗੱਲ ਆ।
ਹਾਂ, ਚਲੋ ਮਹਾਰਾਜ ਦਾ।
ਚਲੋ ਠੀਕ ਆ ਵੀਰੇ, ਸ਼ੁਰੂ ਕਰ ਲੈ ਬਾਈ ਕਿੱਦੇ। ਚਲੋ ਠੀਕ ਆ ਜੀ ਬਾਈ, ਬਹੁਤ ਬਹੁਤ ਧੰਨਵਾਦ ਬਾਈ ਗੁਰਮੀਤ ਇੱਥੇ ਪਹੁੰਚਣ ਤੇ।
ਨਹੀਂ ਨਹੀਂ ਨਹੀਂ, ਧੰਨਵਾਦ ਬਾਈ ਤੁਹਾਡਾ ਹੈਂ, ਜਿਨ੍ਹਾਂ ਨੇ ਆ ਏਡਾ ਆਹਰ ਕੀਤਾ ਹੈ।
ਹਾਂਜੀ, ਨਾ ਨਾ, ਕੋਈ ਗੱਲ ਹੀ ਨਹੀਂ ਯਾਰ। ਨਾ ਨਾ, ਆਰ ਤਾਂ ਬਾਈ ਤੁਹਾਡੇ ਨਾਲ ਸਾਰੇ ਪਿੰਡ ਨਾਲ ਹੀ ਆ ਨਾ, ਇਕੱਲੇ ਇਕੱਲੇ ਬੰਦੇ ਦਾ ਸਹਿਯੋਗ ਆ, ਇਕੱਲੇ ਇਕੱਲੇ ਦਾ।
ਨਹੀਂ ਨਹੀਂ, ਬਹੁਤ ਵੱਡੀ ਸੇਵਾ ਆਹ, ਸੇਵਾ ਬੜੀ ਵੱਡੀ ਹੈ, ਠੀਕ ਹੈ ਨਾ?
ਹਾਂਜੀ,
ਤੇ ਇੱਕ
ਸਾਡਾ ਚੱਲ ਇਹਨਾਂ ਦਾ ਦਿਨ ਲੰਘ ਜਾਂਦਾ ਬਾਈ ਇੱਥੇ ਹਨਾ, ਸਾਰਿਆਂ ਦੇ ਰਲਿਆ ਮਿਲਿਆ ਦਾ।
ਬਹੁਤ ਬਾਈ ਬਾਹਲੀ ਚੰਗੀ ਗੱਲ, ਬਹੁਤ ਚੰਗੀ ਗੱਲ।
ਹਾਂਜੀ ਹਾਂ, ਚੱਲ ਸਾਰੀ ਬਾਈ ਉਹ ਸਤਨਾਮ ਹੁਣੀ ਪਹਿਲੇ ਦਿਨ ਤੋਂ ਹੀ ਸਾਰੇ ਸਾਰੇ ਬੰਦੇ ਆ, ਜੱਸੇ ਹੁਣੀ। ਆਹ ਦੇਖ ਭੋਰਾ ਭੋਰਾ ਜਵਾਕ ਆ ਯਾਰ ਹਨਾ।
ਇਹਨਾਂ ਨੂੰ ਹੁਣ ਜਵਾਕਾਂ ਨੂੰ ਸੇਵਾ ਕਰਨ ਦਾ ਹੋਸ਼ ਪਊ ਇਹਨਾਂ ਨੂੰ, ਇਹ ਕਹਿਣਗੇ ਵੱਡੇ ਹੋ ਕੇ ਕਹਿਣਗੇ ਬਈ ਜਦੋਂ ਉਦੋਂ ਹੜ੍ਹ ਆਏ ਸੀਗੇ, ਆਹ ਸੰਨ ਚ ਅਸੀਂ ਐਡੇ ਐਡੇ ਦੀ ਸੇਵਾ ਕੀਤੀ ਸੀ।
ਹਾਂ, ਪਊਗਾ। ਹਾਂ। ਹੂੰ। ਹਾਂਜੀ ਹਾਂ। ਹਾਂਜੀ ਹਾਂ,
ਇਹ ਕਿਤੇ ਕਿਤੇ ਕਰਮਾਂ ਨਾਲ ਮਿਲਦੀ ਹੈ। ਹੈਂ,
ਗੱਲ ਪੱਕੀ ਆ। ਉਹ ਮੰਨੋ ਹੁਣੇ ਬਾਈ ਹੁਣੇ ਸਨ ਪਹਿਲੇ ਦਿਨ ਤੋਂ ਸਾਰੇ ਯਾਰ ਬਹੁਤ ਸਹਿਯੋਗ ਦਿੱਤਾ ਬਾਈ ਹੱਥੀ ਸੇਵਾ ਵਾਲਿਆਂ ਨੇ ਵੀ।
ਹਾਂ, ਨਹੀਂ ਨਹੀਂ, ਬਹੁਤ ਵੱਡੀ ਗੱਲ।
ਹਾਂਜੀ, ਧੰਨਵਾਦ ਬਾਈ ਜੀ ਬਹੁਤ ਬਹੁਤ ਜੀ।